ਪਾਪਾ ਵੀ ਤੰਗ ਕਰਦੇ ਨੇ ਬਹੁਤ। ਤਾਂ ਮੇਰੇ 14 ਸਾਲ ਹੋ ਗਏ ਨੇ ਜੀ।
ਕਿੰਨੀ ਦੇਰ ਹੋ ਗਈ ਵਿਆਹ ਨੂੰ?
14 ਸਾਲ।
14 ਸਾਲ।
ਹਾਂਜੀ।
ਹਾਂਜੀ, 14। ਇੱਕ ਬੇਟਾ ਵੀ ਹੈ ਜੀ 10 ਸਾਲ ਦਾ।
ਅੱਜ ਤੱਕ ਕੋਈ ਕਦਮ ਨਹੀਂ ਚੱਕਿਆ, ਕੋਈ ਗੱਲ ਨਹੀਂ, ਅਸੀਂ ਸਹਿੰਦੇ ਰਹੇ ਹਾਂ। ਪਰ ਹੁਣ ਬੇਟੀ ਵੀ, ਹੁਣ ਵੀ ਇਹਨਾਂ ਨੇ ਘਰੋਂ ਕੱਢ ਦਿੱਤਾ। ਤੇ ਔਰਤਾਂ ਲੈ ਕੇ ਆਉਂਦੇ ਨੇ, ਮੇਰੇ ਸਹੁਰਾ ਨਾ ਔਰਤਾਂ ਲੈ ਕੇ ਆਉਂਦੇ ਨੇ ਘਰ।
ਕੀ ਕਹਿੰਦੇ ਨੇ? ਸਹੁਰਾ?
ਹਾਂਜੀ।
ਹਾਂਜੀ ਹਾਂਜੀ, ਹੁਣ ਵੀ ਇੱਕ ਲਿਆਂਦੀ ਪਈ ਰੱਖੀ ਵੀ, ਉਹਦੇ ਕਰਕੇ ਜ਼ਿਆਦਾ।
ਇੱਕ
ਸੱਸ ਕਿੱਥੇ ਆ?
ਸੱਸ ਤਾਂ ਮੇਰੇ ਵਿਆਹ ਤੋਂ ਪਹਿਲੇ ਖਤਮ ਹੋ ਗਈ ਸੀ।
ਸੱਸ ਦੀ ਡੈਥ ਹੋ ਗਈ, ਡੈਥ ਹੋ ਗਈ ਸੀ।
ਖਤਮ ਹੋ ਗਈ ਸੀ।
ਹਾਂਜੀ।
ਹਾਂਜੀ ਹਾਂਜੀ।
ਓਕੇ। ਔਰ ਉਹ ਔਰਤਾਂ ਘਰ ਲਿਆ ਕੇ ਰੱਖਦੇ ਨੇ?
ਹਾਂਜੀ।
ਹਫ਼ਤਾ ਹਫ਼ਤਾ ਰਹਿੰਦੀਆਂ, ਚਲੀਆਂ ਜਾਂਦੀਆਂ ਨੇ। ਹੁਣ ਪੱਕੀ ਉਹ ਲੈ ਆਇਆ, 1.5 ਸਾਲ ਹੋ ਗਿਆ ਜੀ। 1.5 ਸਾਲ ਲਿਆ ਕੇ
ਅੱਛਾ।
ਹਾਂਜੀ।
ਰੱਖੀ ਹੋਈ ਹੈ, ਉਦੋਂ ਦਾ ਹੀ ਬਸ ਇਹਨੂੰ ਮਾਰਦੇ ਕੁੱਟਦੇ।
ਤੇ ਤੁਹਾਡੇ ਕੋਈ ਹੋਰ ਹਸਬੈਂਡ ਹੈ, ਹੋਰ ਕੌਣ ਹੈ ਘਰੇ?
ਕੋਈ ਨਹੀਂ, ਬਸ।
ਬਸ।
ਹਸਬੈਂਡ ਨੂੰ ਨਹੀਂ ਕੁਝ ਕਹਿੰਦਾ? ਉਹ ਆਬਜੈਕਸ਼ਨ ਨਹੀਂ ਕਰਦੇ ਵੀ ਕਿਉਂ ਏਦਾਂ ਕਰ ਰਹੇ ਹੋ?
ਉਹ ਵੀ ਨਾਲ ਮਿਲਿਆ ਹੋਇਆ ਜੀ।
ਉਹ ਵੀ ਨਾਲ ਹੀ ਮਿਲ ਜਾਂਦੇ ਨੇ, ਦਾਰੂ ਪੀਂਦੇ ਨੇ, ਦਾਰੂ ਪੀ ਕੇ ਉਹਨਾਂ ਦੇ ਜਿੱਦਾਂ ਉਹ ਕਹਿੰਦੇ ਨੇ ਉਹਨਾਂ ਦੇ ਆਖੇ ਲੱਗਦੇ ਨੇ, ਮਾਰ ਕੁੱਟ ਕਰਦੇ ਨੇ, ਤੰਗ ਕਰਦੇ ਨੇ।
ਅੱਛਾ।
ਹਾਂਜੀ।
ਤੇ ਹਸਬੈਂਡ ਕੁਝ ਨਹੀਂ ਕਹਿੰਦੇ?
ਨਹੀਂ, ਉਹ ਵੀ ਉਹਨਾਂ ਦੇ ਨਾਲ ਹੀ ਮਿਲੇ ਨੇ।
ਹਾਂ ਜੀ, ਕੁਛ
ਨਾਲ ਹੀ ਮਿਲੇ ਉਹਨਾਂ ਦੇ।
ਹਾਂਜੀ। ਤੇ ਸਾਨੂੰ ਇਹ ਕਹਿੰਦੇ ਨੇ ਵੀ ਤੁਹਾਨੂੰ ਘਰੋਂ ਕੱਢ ਦੇਣਾ ਵੇ, ਵੀ ਤੁਸੀਂ ਇੱਥੇ ਰਹਿਣਾ ਨਹੀਂ ਹੈਗਾ।
ਹੁਣ ਵਿਆਹ ਤੋਂ 4 ਸਾਲ ਬਾਅਦ ਕਹਿੰਦਾ ਜੀ ਮੈਂ ਬੇਦਖਲ ਕਰਤਾ ਜੀ ਮੁੰਡੇ ਨੂੰ।
ਮੁੰਡੇ ਨੂੰ?
ਹਾਂਜੀ।
ਹਾਂਜੀ, ਆਹ ਐਲਬਮ ਪਈ ਤੁਹਾਡੇ ਕੋਲ ਸਾਰਾ।
ਪਹਿਲੇ ਵਿਆਹ ਕੀਤਾ 2011 ਚ, ਫਿਰ 14 ਚ 15 ਚ ਕਹਿੰਦੇ ਨੇ ਵੀ ਬੇਦਖਲ ਕਰਤਾ ਮੁੰਡੇ ਨੂੰ।
ਬੇਦਖਲ ਕਰਤਾ ਜੀ
ਅੱਛਾ।
ਵੀ ਤੁਸੀਂ ਵਿਆਹ ਕਿਉਂ ਕੀਤਾ?
ਕੋਈ ਨਹੀਂ, ਕੋਈ ਨਹੀਂ।
ਨਹੀਂ ਤੇ ਫਿਰ ਇਹ ਹੁਣ ਕੀ ਕਿਹਾ ਵੀ ਤੂੰ ਘਰੋਂ ਚਲੀ ਜਾ?
ਹਾਂਜੀ।
ਘਰੋਂ ਕੱਢਤਾ ਜੀ, ਕੁੱਟਦੇ ਮਾਰਦੇ ਸੀ। ਮੇਰੇ ਛੋਟੇ ਮੇਰੇ ਦੋਹਤੇ ਨੇ ਫੋਨ ਕਰਿਆ, ਕਹਿੰਦਾ ਨਾਨਾ ਜੀ ਮੈਨੂੰ ਸਾਨੂੰ ਲੈ ਜਾਓ, ਮਾਰਦੇ ਨੇ।
ਨਹੀਂ, ਵਜ੍ਹਾ ਕੀ, ਕੀ ਕਹਿੰਦੇ ਆ?
ਮੁੰਡਾ ਰੋਂਦਾ ਸੀਗਾ। ਵਜ੍ਹਾ ਇਹ ਕਿ ਔਰਤਾਂ ਲੈ ਕੇ ਆਉਂਦੇ ਨੇ, ਉਹ ਵੀ ਜਿੱਦਾਂ ਬੋਲਦੀਆਂ ਨੇ ਉਹ ਤੰਗ ਕਰਦੇ ਨੇ।
ਦਾਰੂ ਪੀ
ਤੇ
ਤੁਸੀਂ ਓਬਜੈਕਸ਼ਨ ਕਰਦੇ ਤਾਂ ਬੋਲਦੇ।
ਹਾਂਜੀ, ਮੈਂ ਬੋਲਦੀ ਹਾਂ ਤਾਂ ਫਿਰ ਮੈਨੂੰ ਹੋਰ ਤੰਗ ਕਰਦੇ ਨੇ।
ਹਾਂ
ਤੁਸੀਂ ਕਹਿੰਦੇ ਵੀ ਕਿਉਂ ਲੈ ਕੇ ਆਉਂਦੇ ਹੋ ਤੁਸੀਂ ਇੱਥੇ?
ਹਾਂਜੀ।
ਟਾਰਚਰ
ਫਿਰ
ਠੀਕ ਗੱਲ ਹੈ।
ਕਰਦੇ
ਕਹਿੰਦੇ ਨੇ ਸਾਡੀ ਆਪਣੀ ਲਾਈਫ ਹੈ, ਮੈਂ ਜਿੱਦਾਂ ਮਰਜ਼ੀ ਕਰਾਂ। ਤੇ ਮੁੰਡੇ ਨੂੰ ਬਸ ਇਹ ਕਿ ਸਿਖਾਉਂਦੇ ਹੈ ਨਹੀਂ, ਜਿੱਦਾਂ ਉਹ ਕਹਿੰਦੇ ਨੇ ਉੱਦਾਂ ਉੱਦਾਂ ਬੋਲਦਾ ਮੁੰਡਾ ਵੀ।
ਕੰਮ ਕੀ ਕਰਦਾ?
ਕੰਮ ਤਾਂ ਗੱਡੀ ਚਲਾਉਂਦੇ ਨੇ।
ਗੱਡੀ ਚਲਾਉਂਦਾ ਬਸ।
ਹਾਂਜੀ, ਡਰਾਈਵਰ, ਹਾਂਜੀ।
ਡਰਾਈਵਰੀ, ਹਾਂਜੀ
ਅੱਛਾ, ਔਰ ਸਹੁਰਾ ਕੀ ਕੰਮ ਕਰਦਾ?
ਉਹਨਾਂ ਦੀ ਏਜੰਸੀ ਸੀਗੀ ਇੱਥੇ, ਸਿਲੰਡਰ ਏਜੰਸੀ 'ਚ ਕੰਮ ਕਰਦੇ ਸੀਗੇ, ਹੁਣ ਰਿਟਾਇਰਮੈਂਟ ਹੋ ਗਏ ਨੇ।
ਅੱਛਾ, ਉਹ ਤੋਂ ਰਿਟਾਇਰ ਹੋ ਗਏ।
ਹਾਂਜੀ।
ਠੀਕ ਹੈ। ਤੇ ਹੁਣ ਤੁਸੀਂ ਆਪਣੇ ਫਾਦਰ ਦੇ ਕੋਲ ਰਹਿ ਰਹੇ ਹੋ?
ਹਾਂਜੀ।
ਹਾਂਜੀ ਹਾਂ,
ਕਿੰਨੀ ਦੇਰ ਹੋ ਗਈ ਆਇਆ ਨੂੰ ਇੱਥੇ?
ਮੈਨੂੰ 6 ਮਹੀਨੇ ਹੋ ਗਏ ਨੇ।
6 ਕੁ ਮਹੀਨੇ ਹੋਏ। ਪਹਿਲਾਂ ਜੀ
ਪਹਿਲਾਂ ਕਿਤੇ ਪੁਲਿਸ ਕੰਪਲੇਨ ਕੀਤੀ ਇਹਦੀ?
ਕੀਤੀ ਸੀਗੀ ਪਟਿਆਲੇ।
ਪੁਲਿਸ ਕੀਤੀ ਸੀ ਜੀ, ਉਹ ਸੁਣਵਾਈ ਨਹੀਂ ਹੋਈ।
ਕੀ ਕਹਿੰਦੇ ਪੁਲਿਸ ਵਾਲੇ, ਕੀ ਕਹਿੰਦੇ?
ਬਾਅਦ ਜੀ ਇੱਕ ਵਾਰੀ ਆਏ ਨੇ ਉਹ, ਉਹ ਵੀ ਬੜੀ ਮੁਸ਼ਕਿਲ ਨਾਲ ਆਏ ਨੇ, ਤੇ ਉਸ ਤੋਂ ਬਾਅਦ ਆਏ ਨਹੀਂ।
ਹੂੰ
ਅਸੀਂ ਜਾਂਦੇ ਰਹੇ, ਆਈ ਵਾਰੀ ਜਾਂਦੇ ਰਹੇ, ਜਾਂਦੇ ਰਹੇ।
ਹੂੰ
ਇੱਕ ਵਾਰੀ ਆਏ ਲਾਸਟ, ਉਹਨਾਂ ਦਾ ਕੋਈ ਵਕੀਲ ਹੈਗਾ ਉੱਥੋਂ, ਉਹਨੇ ਫੋਨ ਕਰਿਆ ਉਹਨਾਂ ਨੂੰ, ਸਤਿੰਦਰ ਜੀ ਨੂੰ, SHO Satinder ਜੀ ਨੂੰ, ਕਿਰਪਾ ਕਰਕੇ ਕਰ ਲਓ।
ਹੂੰ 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 ਹੂੰ
ਤੇ ਨਾਲੇ ਇੱਕ ਪਾਸੇ ਕਹਿੰਦੇ ਅਸੀਂ ਪਰਚਾ ਕੱਟਤਾ, ਕਹਿੰਦੇ ਤੁਸੀਂ ਜਾਓ।
ਹੂੰ।
ਪਰਚਾ ਕੱਟਤਾ, ਅਸੀਂ ਘਰ ਆ ਗਏ ਜੀ। ਤੀਜੇ ਦਿਨ ਬਾਅਦ ਫਿਰ ਸਾਨੂੰ ਬੁਲਾ ਲਿਆ ਜੀ, ਕੁੜੀ ਨੂੰ ਫੋਨ ਕਰਤਾ, ਕਹਿੰਦੇ ਜੀ ਆ ਜਾਓ, ਪਾਰਟੀ ਆਈ ਪਈ ਹੈ। ਅਸੀਂ ਗਏ ਤੇ ਉਲਟਾ ਇਹਨੂੰ ਟਾਰਚਰ ਕਰਨ ਲੱਗ ਪਏ, ਤੂੰ ਚਲੀ ਜਾ, ਇਹ ਉਹ, ਤੈਨੂੰ ਮਿਲਣਾ ਕੁਛ ਨਹੀਂ, ਇਹਨਾਂ ਦੇਣਾ ਕੁਛ ਨਹੀਂ। ਤੇ ਸਾਡੇ ਬਗੈਰ ਪੁੱਛੇ ਤੋਂ ਹੀ ਉਹਨਾਂ ਨੇ ਕੋਈ ਕੁਲਦੀਪ ਜੀ ਹੈਗੇ ਜਿਹੜੇ ਕੰਪਲੇਂਟਾਂ ਲਿਖਦੇ ਨੇ ਉੱਥੇ ਜੀ, ਉਹਨਾਂ ਨੂੰ ਫੋਨ ਕਰਕੇ ਕਹਿੰਦੇ ਵੀ ਇਹ ਬੰਦਾ ਆ ਰਿਹਾ, ਇਹਨਾਂ ਦਾ ਨਾ ਅਸੀਂ ਉਹ ਫਾਰਮੈਲਿਟੀ ਵਾਸਤੇ ਐਫੀਡੇਵਿਟ ਬਣਾ ਦਿਓ ਵੀ ਜਦੋਂ ਜਗ੍ਹਾ ਵਿਕੇਗੀ ਅਸੀਂ ਅੱਧੀ ਜਗ੍ਹਾ ਦੇ ਦਾਂਗੇ।
ਹੂੰ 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 ਓਕੇ।
ਹਾਂਜੀ, ਉਹ ਉੱਥੋਂ ਹੀ ਉਹਨਾਂ ਨੇ ਜਾਨ ਛਡਾ ਕੇ ਚਲੇ ਗਏ ਤੇ ਨਾ ਸਾਡੇ ਸਾਹਮਣੇ ਕੋਈ ਸਾਡੇ ਸਾਈਨ ਹੋਏ ਨਾ ਕੁਛ।
ਅੱਛਾ।
ਐਫੀਡੇਵਿਟ ਬਣਾਇਆ ਸੀ ਫਿਰ ਉਹਨਾਂ ਨੇ?
ਹਾਂਜੀ,
ਹੂੰ
ਪਤਾ ਨਹੀਂ, ਸਾਨੂੰ ਤਾਂ ਦਿਖਾਇਆ ਨਹੀਂ, ਪਰ ਉਹਨਾਂ ਨੇ ਸਾਨੂੰ ਕੁਛ ਨਹੀਂ ਦਿਖਾਇਆ ਉਹਨਾਂ ਨੇ।
ਸਾਨੂੰ ਨਹੀਂ ਦਿਖਾਇਆ ਜੀ, ਕੁਛ ਨਹੀਂ ਦਿਖਾਇਆ ਜੀ,
ਹਾਂ,
ਹੂੰ
ਬਸ ਆਪਣੇ ਆਪ ਹੀ ਉਹ ਕਰਕੇ ਚਲੇ ਗਏ।
ਇਹ ਗੱਲ ਲਿਖੀ ਤੁਸੀਂ ਇਹਦੇ ਚ?
ਇਹ ਨਹੀਂ ਦੇਖਿਆ,
ਲਿਖਣੀ ਚਾਹੀਦੀ ਸੀ ਇਹ ਵੀ। ਮੈਂ ਪੁੱਛਦੇ ਤਾਂ ਸਹੀ ਵੀ। ਚਲੋ।
ਉਹ ਜੋ ਔਰਤ ਆਈ, ਉਹ ਵੀ ਬਹੁਤ ਤੰਗ ਕਰਦੀ ਸੀਗੀ।
ਬਹੁਤ ਤੰਗ ਕਰ ਰਹੇ।
ਕੀ ਕਹਿ ਰਹੀ ਹੈ?
ਤੰਗ ਕਰਦੀ ਹੈ, ਬਸ ਕਹਿੰਦੀ ਬਾਹਰ ਨਿਕਲੋ ਤਾਂ ਅਸੀਂ ਉੱਪਰ ਰਹਿੰਦੇ ਹਾਂ, ਇਹ ਨੀਚੇ ਸੀਗੇ।
ਬਾਹਰ ਨਿਕਲੋ, ਮਾਲਕ ਬਣ ਗਏ ਜੀ। ਇਹ ਵਿਚਾਰੇ ਥੱਲੇ ਰਹਿੰਦੇ ਹੁੰਦੇ ਸੀ, ਹੁਣ ਆਪ ਉੱਪਰ, ਇਹਨਾਂ ਨੂੰ ਉੱਪਰ ਭੇਜਤਾ।
ਸਾਨੂੰ ਉੱਪਰ ਕਰਤਾ।
ਇਹਨਾਂ ਵਿਚਾਰੀ ਨੇ ਪੈਸੇ ਫੜ ਕੇ ਉੱਪਰ ਰਸੋਈ ਵੀ ਬਣਾਈ। ਹੁਣ ਕਹਿੰਦਾ ਮੈਂ ਮਕਾਨ ਵੇਚਦਾ, ਇਸ ਤਰ੍ਹਾਂ ਕਰੂੰਗੀ, ਬਾਹਰ ਨਿਕਲੋ, ਕਿਰਾਏ ਤੇ ਰਹੋ।
ਉਹ ਵੀ ਕਹਿੰਦੇ ਜਦ ਵਿਕੇਗਾ ਤੀਜਾ ਹਿੱਸਾ ਦੇਵਾਂਗਾ, ਤੇ ਉਹ ਵੀ ਪੱਕਾ ਨਹੀਂ ਕਹਿੰਦੇ ਹੈਗੇ ਵੀ ਦੇਣਾ ਜਾਂ ਨਹੀਂ ਦੇਣਾ।
ਪੱਕਾ ਨਹੀਂ।
ਬਸ ਇੱਕ ਵਾਰੀ ਲਿਖ ਕੇ ਚਲੇ ਗਏ, ਸਾਡੇ ਸਾਹਮਣੇ ਕੋਈ ਗੱਲ ਨਹੀਂ ਕੀਤੀ, ਕੋਈ ਕੁਛ ਨਹੀਂ।
ਉੱਥੇ ਸਾਨੂੰ ਦਿਖਾਇਆ ਨਹੀਂ ਜੀ, ਕੁਛ ਨਹੀਂ ਹਾਲੇ ਤੱਕ।
ਹੂੰ
ਅਸੀਂ ਤਾਂ ਫਿਰ ਚੁੱਪ ਕਰਕੇ ਬਹਿ ਗਏ ਫਿਰ।
ਤੇ ਉਹਦਾ ਕੋਈ ਡਿਵੋਰਸ ਡਿਵੋਰਸ ਤਾਂ ਨਹੀਂ ਫਾਈਲ ਕੀਤਾ ਉਹਨੇ ਕੋਈ?
ਨਹੀਂ ਜੀ, ਉਹਦੀ ਮੈਰਿਜ ਹੋਈ ਪਈ, ਉਹਦੇ ਬੱਚੇ ਵੀ ਹੈਗੇ।
ਬੱਚੇ ਨੇ ਜੀ।
ਨਹੀਂ, ਤੁਹਾਡਾ ਹਸਬੈਂਡ ਤੇ
ਨਹੀਂ ਨਹੀਂ, ਤੁਹਾਡੇ ਘਰ ਵਾਲੇ
ਨਹੀਂ ਨਹੀਂ।
ਨਹੀਂ।
ਕੋਈ ਨਹੀਂ ਕੀਤਾ?
ਨਹੀਂ
ਕੋਈ ਵੀ ਕੇਸ ਕਿਤੇ ਪਾਇਆ ਹੋਵੇ ਉਹਨੇ?
ਨਹੀਂ ਜੀ, ਨਹੀਂ।
ਨਹੀਂ ਹੋਤਾ ਹੈ।
ਓਕੇ, ਕਰਦੇ ਹਾਂ ਬੇਟਾ, ਕੋਈ
ਅੱਛਾ ਜੀ।
ਕਰੋ ਜੀ, ਬਹੁਤ
ਕਾਰਵਾਈ ਜ਼ਰੂਰ ਕਰਾਂਗੇ।
ਸਾਈਨ ਕਰੋ ਇਹਦੇ ਤੇ ਆਪਣੇ।
ਦੁਖੀ ਹਾਂ ਜੀ ਅਸੀਂ,
ਦੁਖੀ ਬਹੁਤ ਆ ਜੀ, ਬਹੁਤ। ਹੁਣ ਦੋ
ਉਹ
ਗਰੀਬ ਆਦਮੀ ਆ ਜੀ,
ਬੱਚੇ ਵੀ ਹੈ।
ਤੇ ਹੈ ਹੀ ਹੈ, ਉਹ ਤੇ ਹੈ ਹੀ ਹੈ।
ਹਾਂਜੀ।
ਹਾਂ।
ਗਰੀਬ ਆਦਮੀ
ਤੇ ਇੱਥੇ ਤੁਹਾਡੇ ਪੇਰੈਂਟ ਮਦਰ ਵੀ ਹੈਗੇ ਨੇ?
ਹਾਂਜੀ, ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਤਾਂ ਨਹੀਂ ਆਏ ਹੈਗੇ।
ਓਕੇ। ਨਹੀਂ ਨਹੀਂ, that's ਓਕੇ, ਚਲੋ ਉਹਨਾਂ ਦੀ ਆਉਣ ਦੀ ਲੋੜ ਨਹੀਂ ਹੈਗੀ।
ਨਹੀਂ, ਆ ਸਾਈਨ ਕਰ ਦੇ।
ਹਾਂ।